ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਆ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ। ਲਓ ਜੀ, ਕਰੋ ਚੈੱਕ ਬਾਈ ਜੀ ਆਪਣੇ ਵੱਡੇ ਜੋੜੇ ਦੀ ਕੁਆਲਿਟੀ, ਪਿਓਰ ਬਾਈ ਜੀ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ। ਜਿਵੇਂ ਕਿ ਤੁਹਾਨੂੰ ਪਤਾ ਕਿ ਹਰ ਵਾਰ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਟੌਪ ਤੇ ਖਰੇ ਔਰ ਬਾਈ ਜੀ Bloodline ਦੇ ਵਿੱਚੋਂ ਜਾਨਵਰ ਤੁਹਾਡੇ ਅੱਗੇ ਪੇਸ਼ ਕਰੀਦੇ ਨੇ, ਉਸੇ ਤਰ੍ਹਾਂ ਅੱਜ ਵੀ ਮੇਰਾ ਭਰਾ ਵੱਡਾ ਜੋੜਾ ਤੁਹਾਡੇ ਲਈ ਆਪਾਂ ਲੈ ਕੇ ਆ ਚੁੱਕੇ ਹਾਂ। ਚੈੱਕ ਕਰੋ ਮੇਰਾ ਵੀਰ, ਠੀਕ ਹੈ ਜੀ। ਹਜ਼ਾਰ ਵਾਲੀ ਨਸਲ ਦੇ ਵਿੱਚੋਂ ਵੱਡਾ ਜੋੜਾ, ਫੁੱਲ ਬਟਾ ਫੁੱਲ ਬਾਈ ਜੀ, ਬੱਚੇ ਉੱਡਣ ਦੀ ਪੂਰੀ ਗਰੰਟੀ ਆਪਣੀ, ਠੀਕ ਹੈ। ਬਾਕੀ ਆ ਤੁਹਾਡੀ ਆਪ ਦੀ ਸਾਂਭ ਆ ਮੇਰਾ ਭਰਾ, ਜਿਸ ਹਿਸਾਬ ਦੀ ਤੁਸੀਂ ਸਾਂਭ ਕਰੋਗੇ ਉਸ ਹਿਸਾਬ ਦਾ ਰਿਜ਼ਲਟ ਤੁਹਾਨੂੰ ਮਿਲ ਜੇਗਾ ਮੇਰਾ ਵੀਰ, ਠੀਕ ਹੈ। ਬਾਕੀ ਤੁਹਾਨੂੰ ਪਤਾ ਇਹੋ ਜਿਹੇ ਜਾਨਵਰਾਂ ਦੀ ਮੇਰਾ ਵੀਰ ਵੈਸੇ ਗਰੰਟੀ ਦੇਣ ਦੀ ਕੋਈ ਲੋੜ ਹੁੰਦੀ ਨਹੀਂ, ਠੀਕ ਹੈ ਜੀ। ਕਬੂਤਰਾਂ ਦੀ ਸ਼ਕਲ ਅਕਲ ਵਿੱਚੋਂ ਪਤਾ ਲੱਗ ਜਾਂਦਾ ਹਾਂ ਵੀ ਜੋੜੇ ਦੇ ਵਿੱਚ ਕੀ ਗੱਲਬਾਤ ਆ। ਬਾਕੀ ਰਹੀ ਗੱਲ ਪ੍ਰਾਈਸ ਦੀ, ਬਾਈ ਜੀ ਬਿਲਕੁਲ ਆਪਣਾ ਰੀਜ਼ਨੇਬਲ ਪ੍ਰਾਈਸ ਹੁੰਦਾ, ਇਸ ਗੱਲ ਦੀ ਆ ਜਾਣੀ ਕਿ ਗੱਲ ਦਾ ਵੀ ਆਪਣਾ ਦਾਅਵਾ ਆ, ਠੀਕ ਹੈ। ਬਾਕੀ ਮੇਰਾ ਭਰਾ ਤੁਸੀਂ ਚੈੱਕ ਕਰ ਲਓ ਜੋੜੇ ਨੂੰ, ਬਿਲਕੁਲ ਫਿੱਟ ਫਾਈਨ ਜੋੜਾ, ਕੋਈ ਢਿੱਲੇ ਨਹੀਂ, ਕੋਈ ਮੱਠੇ ਨਹੀਂ। ਔਰ ਬਾਈ ਜੀ ਬਾਹਰਲੇ ਪਿੰਡਾਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ। ਔਰ ਬਾਈ ਜੀ ਫੁੱਲ ਸੁੱਚੇ ਪੈਰਾਂ ਦੇ ਆਪਣੇ ਇਹ ਜਾਨਵਰ ਨੇ, ਬਾਹਰਲੇ ਪਿੰਡਾਂ ਦੇ ਵਿੱਚੋਂ ਤੜਕ ਬਹੁਤ ਹੀ ਜ਼ਿਆਦਾ ਘੱਟ ਮੰਨਦੇ ਨੇ, ਕਹਿਣ ਦਾ ਭਾਵ ਮੇਰਾ ਭਰਾ ਬਿਲਕੁਲ ਨਾ ਮਾਤਰ, ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਕਈ ਵਾਰੀ ਕਬੂਤਰ ਆਪਣਾ ਗੇਮ ਪਾਣੀ ਤੇ ਹੋਇਆ ਹੁੰਦਾ, ਲਾਸਟ ਵਾਲੇ ਟਾਈਮਾਂ ਦੇ ਵਿੱਚ ਕਈ ਵਾਰੀ ਕਬੂਤਰ ਚਿੱਤ ਮਾੜਾ ਮੇਰਾ ਭਰਾ ਕਰ ਹੀ ਜਾਂਦਾ ਆ। ਜਿਹੜੇ ਬੰਦੇ ਖੁਦ ਬਾਜ਼ੀਆਂ ਛੱਡਦੇ ਨੇ ਉਹ ਮੇਰੀ ਇਸ ਗੱਲ ਨਾਲ ਸਹਿਮਤ ਹੋਣਗੇ। ਬਾਕੀ ਤੁਹਾਨੂੰ ਪਤਾ ਜਿਹੜੇ ਕਿਸੇ ਬੰਦੇ ਨੇ ਝੂਠ ਤੂਫਾਨ ਬੋਲ ਕੇ ਮੇਰਾ ਵੀਰ ਚੀਜ਼ ਵੇਚਣੀ ਆ, ਹਨਾ, ਉਹਨਾਂ ਨੂੰ ਆਪਾਂ ਕੁਝ ਕਹਿ ਨਹੀਂ ਸਕਦੇ ਮੇਰਾ ਭਰਾ। ਤੇ ਬਾਕੀ ਮੇਰਾ ਵੀਰ ਤੁਸੀਂ ਆਪਾਂ ਨੂੰ ਦੱਸਣਾ ਜ਼ਰੂਰ ਆ ਕਿ ਤੁਹਾਨੂੰ ਅੱਜ ਵਾਲਾ ਆਪਣਾ ਇਹ ਜੋੜਾ ਕਿੱਦਾਂ ਦਾ ਲੱਗਿਆ ਮੇਰਾ ਭਰਾ, ਠੀਕ ਹੈ ਜੀ। ਬੰਦ ਜੋੜਾਂ ਦੇ ਮੇਰਾ ਵੀਰ ਆਪਣੇ ਇਹ ਜਾਨਵਰ ਨੇ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਇਸ ਜੋੜੇ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਤੇ ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਆਪਾਂ ਤਸੱਲੀ ਬਖਸ਼ ਸ਼ੌਂਕ ਕਰਾਉਣੇ ਆ, ਠੀਕ ਹੈ ਜੀ। ਤੇ ਮੇਰਾ ਭਰਾ ਵੀਡੀਓ ਆਪਣੇ ਨੂੰ ਵਾਚ ਤੁਸੀਂ ਫੁੱਲ ਕਰਿਓ ਤੇ ਮੇਰਾ ਭਰਾ ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਲਾਜ਼ਮੀ ਪਸੰਦ ਆਵੇਗੀ, ਠੀਕ ਹੈ ਵੀਰ। ਲਓ ਜੀ ਬਾਈ ਜੀ, ਆਹ ਆਪਣਾ ਕਬੂਤਰ ਆ ਮੇਰਾ ਭਰਾ, ਤੁਸੀਂ ਚੈੱਕ ਕਰ ਸਕਦੇ ਹੋ ਮੇਰਾ ਵੀਰ ਆਪਣੇ ਇਸ ਕਬੂਤਰ ਨੂੰ। ਪਿਓਰ ਬਾਈ ਜੀ ਹਜ਼ਾਰ ਵਾਲੀ ਬਰੀਡ ਦੇ ਵਿੱਚੋਂ ਵੱਡਾ ਕਬੂਤਰ, ਚਿੱਟਾ ਸਫੈਦ, ਬਿਲਕੁਲ ਚਿੱਟਾ, ਚਿੱਟੀਆਂ ਅੱਖਾਂ, ਬੰਦ ਜੋੜ ਤੋਂ ਬਾਈ ਜੀ ਜਮਾਂ ਲਾਲ ਸੁਰਖ ਪੈਰਾਂ ਦਾ ਆਪਣਾ ਇਹ ਵੱਡਾ ਕਬੂਤਰ ਆ। ਅੱਖਾਂ ਦੀ ਕੁਆਲਿਟੀ ਤੁਸੀਂ ਇਹਦੇ ਚੈੱਕ ਕਰ ਲਓ, ਦੇਖ ਸਕਦੇ ਹੋ ਮੇਰਾ ਭਰਾ, ਬਿਲਕੁਲ ਚਿੱਟੀਆਂ ਅੱਖਾਂ ਦਾ ਮੇਰਾ ਵੀਰ, ਠੀਕ ਹੈ ਜੀ। ਫੁੱਲ ਬਟਾ ਫੁੱਲ ਬਾਈ ਜੀ ਗਰੰਟਡ ਪੇਅਰ ਆ, ਠੀਕ ਆ। ਬੱਚੇ ਮੇਰਾ ਭਰਾ ਇਹ ਜੋੜੇ ਦੇ ਜਾਂਦੇ ਨਹੀਂ ਬਾਹਰਲੇ ਪਿੰਡਾਂ ਦੇ ਵਿੱਚੋਂ, ਠੀਕ ਹੈ ਜੀ, ਚੈੱਕ ਕਰ ਲਓ। ਬਾਕੀ ਆ ਜੀ ਕਬੂਤਰ ਆਪਣੇ ਦਾ ਪੱਲਾ, ਲਓ ਮੇਰਾ ਵੀਰ ਪੱਲੇ ਦੀ ਚੈੱਕ ਕਰੋ ਕੁਆਲਿਟੀ ਤੇ ਪਹਿਲੀਆਂ ਤਿੰਨ ਕੰਨੀਆਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਦੇਖੋ ਬਿਲਕੁਲ ਬਰਾਬਰ ਰੱਖਦਾ ਕਬੂਤਰ। ਇਹੋ ਜਿਹੇ ਕਬੂਤਰਾਂ ਦੇ ਬੱਚੇ ਮੇਰਾ ਭਰਾ ਅੱਖਾਂ ਮੀਚ ਕੇ ਬੰਦਾ ਜਿਹੜੇ ਮਰਜ਼ੀ ਕਬੂਤਰਾਂ ਵਿੱਚ ਪਾ ਦੇ ਜਾਂ ਜਿੱਥੇ ਮਰਜ਼ੀ ਛੱਡ ਦੇ ਮੇਰਾ ਵੀਰ, ਠੀਕ ਹੈ। ਚਲੋ ਜਿੱਤ ਹਾਰ ਤੁਹਾਡੇ ਮੁਕੱਦਰਾਂ ਦੀ, ਤੁਹਾਡੇ ਸਾਂਭ ਉੱਤੇ ਗੱਲ ਆ ਜਾਂਦੀ ਆ, ਪਰ ਮੇਰਾ ਭਰਾ ਕਬੂਤਰ ਪੈਰਾਂ ਦੇ ਸੁੱਚੇ ਹੁੰਦੇ ਨੇ, ਬਾਹਰਲੇ ਪਿੰਡਾਂ ਤੋਂ ਤੜਕ ਬਿਲਕੁਲ ਵੀ ਨਹੀਂ ਮੰਨਦੇ। ਤੇ ਆਹ ਬਾਈ ਜੀ ਨੈਕਸਟ ਪੱਲਾ ਦੇਖੋ ਜੀ, ਪੱਲੇ ਦੀ ਬਣਾਵਟ ਮੇਰਾ ਭਰਾ, ਐ ਫਰਾਂ ਉੱਤੇ ਫਰ ਚੜੇ ਹੋਏ ਆ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਠੀਕ ਹੈ ਜੀ। ਗਿੱਚੀ ਦੇ ਅੱਗੇ ਤੇ ਮਗਰਲੇ ਪਾਸੇ ਇੱਕ ਬਾਈ ਜੀ ਚੁੱਟ ਆ, ਠੀਕ ਹੈ ਜੀ, ਦੋਨਾਂ ਸਾਈਡ ਤੇ।
ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ ਆ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਜਮਾਂ ਲਾਲ ਸੁਰਖ ਪੈਰਾਂ ਦਾ ਆਪਣਾ ਇਹ ਵੱਡਾ ਕਬੂਤਰ ਆ ਜੀ। ਆਹ ਲਓ, ਬਾਕੀ ਤੁਸੀਂ ਇਸ ਬੰਨੇ ਵੀ ਮੇਰਾ ਵੀਰ ਨਾਲ ਆਪਣੇ ਨੂੰ ਕਰ ਸਕਦੇ ਹੋ ਚੈੱਕ। ਆਹ ਬਾਈ ਜੀ ਆਪਣਾ ਮੁਕੰਮਲ ਕਬੂਤਰ ਸੀਗਾ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਇਹਦੀ ਮਾਦੀ ਦਾ ਸ਼ੌਂਕ ਕਰਾਉਣਾ। ਲਓ ਜੀ ਬਾਈ ਜੀ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰ ਸਕਦੇ ਹੋ ਜੀ ਤੁਸੀਂ ਆਪਣੀ ਇਸ ਮਾਦੀ ਦੀ ਕੁਆਲਿਟੀ, ਠੀਕ ਹੈ ਜੀ। ਪਿਓਰ ਬਾਈ ਜੀ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਵੱਡੀ ਕਬੂਤਰੀ ਮੇਰਾ ਭਰਾ, ਚੈੱਕ ਕਰੋ ਯਾਰ ਤੁਸੀਂ ਮਾਦੀ ਆਪਣੀ ਦਾ ਕੱਦ ਕਾਠ, ਠੀਕ ਹੈ ਜੀ। ਅੱਗੋਂ ਚੌੜੀ, ਪਿੱਛੋਂ ਜਮਾਂ ਐਨ ਬੰਦ, ਪਤਾ ਲੱਗਦਾ ਬਾਈ ਜੀ ਹੱਥ ਦੇ ਵਿੱਚ ਕੋਈ ਚੀਜ਼ ਆਈ ਆ। ਬਿਲਕੁਲ ਲਾਈਟ ਵੇਟ ਕਬੂਤਰੀ ਆ ਜੀ, ਠੀਕ ਹੈ ਜੀ। ਚੈੱਕ ਕਰ ਲਓ, ਚਿੱਟੀ ਸਫੈਦ, ਪੂਰੀ ਉੱਚੀ ਲੰਮੀ, ਮੱਥੇ ਕੋਲੋਂ ਨੋਕ ਜੈਡ ਬਲੈਕ ਤੇ ਉੱਤੋਂ ਬਾਈ ਜੀ ਜਮਾਂ ਚਿੱਟੀਆਂ ਅੱਖਾਂ ਦੀ ਆਪਣੀ ਇਹ ਕਬੂਤਰੀ ਆ। ਅੱਖਾਂ ਦੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਮੇਰਾ ਭਰਾ, ਅੱਖਾਂ ਦਾ ਤੁਸੀਂ ਇਹਦੇ ਨੂਰ ਚੈੱਕ ਕਰ ਸਕਦੇ ਹੋ ਜੀ। ਫੁੱਲ ਬਟਾ ਫੁੱਲ ਬਾਈ ਜੀ ਗਰੰਟਡ ਪੇਅਰ ਆ, ਠੀਕ ਹੈ। ਹੁਣ ਜੇ ਬੰਦਾ ਇਹੋ ਜਿਹੇ ਕਬੂਤਰਾਂ ਦੇ ਬੱਚੇ ਵੀ ਨਾ ਉਡਾ ਪਾਵੇ, ਠੀਕ ਹੈ ਜੀ, ਫਿਰ ਤੁਹਾਨੂੰ ਪਤਾ ਉੱਥੇ ਸਾਡੀਆਂ ਗਰੰਟੀਆਂ ਕਿਸੇ ਕੰਮ ਦੀਆਂ ਨਹੀਂ ਮੇਰਾ ਵੀਰ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰੋ ਯਾਰ, ਦੇਖੋ ਕਿੱਡਾ ਛੋਟਾ ਜਿਹਾ ਨੂਰ ਰੱਖਦੀ ਆ ਕਬੂਤਰੀ ਆਪਣੀ ਅੱਖ ਦਾ। ਬਾਕੀ ਬਾਡੀ ਸਟਰਕਚਰ ਤੁਹਾਡੇ ਸਾਹਮਣੇ ਦੇਖੋ ਜੀ, ਕਿੱਡਾ ਜ਼ਹਿਰੀ ਬਲੱਡ ਆ, ਦੇਖੋ ਮੇਰਾ ਭਰਾ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇਹਦਾ ਪੱਲਾ ਵਿਖਾਉਣਾ ਮੇਰਾ ਵੀਰ, ਪੱਲੇ ਦੀ ਕੁਆਲਿਟੀ ਚੈੱਕ ਕਰ ਲਓ। ਆਹ ਲਓ ਜੀ, ਇੱਧਰਲਾ ਪੱਲਾ ਕੈਂਚੀ ਲੱਗਿਆ ਹੋਇਆ, ਠੀਕ ਹੈ ਜੀ। ਤੇ ਮੇਰਾ ਵੀਰ ਦੂਸਰਾ ਪੱਲਾ ਇਹਦਾ ਬਿਲਕੁਲ ਸਾਰੇ ਆ ਜੀ। ਆਹ ਲਓ ਮੇਰਾ ਭਰਾ, ਤੁਸੀਂ ਪੱਲੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਵੱਡੀ ਕਬੂਤਰੀ, ਹੱਬੀ ਕਬੂਤਰੀ ਆ ਜੀ ਇਹ, ਚੈੱਕ ਕਰ ਲਓ, ਠੀਕ ਹੈ। ਹੁਣ ਬਾਈ ਜੀ ਮਾਦੀ ਆਪਣੀ ਦੀ ਪੂਛ ਆ ਜੀ, ਪੂੰਝ ਦੀ ਤੁਸੀਂ ਇਹਦੇ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਬੰਦ ਪੂਛ ਰੱਖਦੀ ਹੈ, ਠੀਕ ਹੈ। ਕੋਈ ਆਪਾਂ ਕਿਤੋਂ ਫੜੀ ਨਹੀਂ ਹੈ, ਕੋਈ ਕਹੋ ਨਹੀਂ ਮੇਰਾ ਵੀਰ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ, ਪੈਰਾਂ ਦੀ ਮੇਰਾ ਭਰਾ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਲਾਲ ਸੁਰਖ ਪੈਰਾਂ ਦੀ ਆਪਣੀ ਇਹ ਕਬੂਤਰੀ ਹੈ ਜੀ, ਠੀਕ ਹੈ ਮੇਰਾ ਵੀਰ। ਔਰ ਵੀਰੇ ਬਿਲਕੁਲ ਬੰਦ ਜੋੜਾਂ ਦੀ ਕਬੂਤਰੀ ਆ, ਤੁਸੀਂ ਮਾਦੀ ਦੀਆਂ ਕੰਨੀਆਂ ਚੈੱਕ ਕਰ ਸਕਦੇ ਹੋ ਮੇਰਾ ਭਰਾ, ਬਿਲਕੁਲ ਪੂਛ ਦੇ ਨਾਲ ਜਾ ਕੇ ਖਹਿੰਦੀਆਂ ਨੇ, ਠੀਕ ਹੈ। ਤੇ ਆਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਸੀਗੀ, ਠੀਕ ਹੈ ਜੀ। ਸੋ ਆਓ ਸੱਜਣੋ, ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ ਹੈ। ਫੋਟੋ ਖਿੱਚ ਲਈ। ਬਾਕੀ ਤੁਸੀਂ ਆਪਣੀ ਮਾਦੀ ਦੀ ਮੇਰਾ ਭਰਾ ਮੁਕੰਮਲ ਤੌਰ ਤੇ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ, ਦੇਖੋ ਜੀ, ਠੀਕ ਹੈ ਜੀ। ਕੰਨੀਆਂ ਕਿਵੇਂ ਪੂੰਝੇ ਤੋਂ ਵੀ ਅੱਧਾ ਇੰਚ ਹੀ ਬਾਹਰ ਨੂੰ ਜਾਂਦੀਆਂ ਨੇ, ਚੈੱਕ ਕਰੋ ਮੇਰਾ ਭਰਾ, ਠੀਕ ਹੈ। ਤੇ ਮੇਰਾ ਵੀਰ ਦੱਸਿਓ ਜਰੂਰ ਲਾਜ਼ਮੀ ਕਮੈਂਟ ਕਰਕੇ ਕਿ ਤੁਹਾਨੂੰ ਅੱਜ ਦਾ ਆਪਣਾ ਇਹ ਵੱਡਾ ਜੋੜਾ ਕਿਵੇਂ ਦਾ ਲੱਗਿਆ, ਠੀਕ ਹੈ। ਬਾਕੀ ਸੱਜਣੋ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਪੰਜਾਬ ਤੋਂ ਇਲਾਵਾ ਵੀਰੇ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਬਾਈ ਜੀ ਕਬੂਤਰ ਆਪਾਂ ਭੇਜੀਦੇ ਨੇ, ਠੀਕ ਹੈ। ਬਾਕੀ ਕੋਈ ਭਰਾ ਜਿੱਥੋਂ ਵੀ ਬਿਲੋਂਗ ਕਰਦਾ ਆ, ਮੰਨ ਕੇ ਚੱਲੋ, ਤੁਹਾਡਾ ਵੀਰ ਕੋਸ਼ਿਸ਼ ਕਰੇਗਾ ਕਿ ਆਹ ਜੋੜਾ ਤੁਹਾਨੂੰ ਉੱਥੋਂ ਤੱਕ ਇਹਨਾਂ ਦੀ ਡਿਲੀਵਰੀ ਕਰਵਾ ਕੇ ਦੇਵੇ, ਠੀਕ ਹੈ। ਉਹ ਜ਼ਿੰਮੇਵਾਰੀ ਸਾਡੀ ਹੋਵੇਗੀ, ਠੀਕ ਹੈ, ਤੁਹਾਡੀ ਸਿਟੀ ਦੇ ਵਿੱਚ ਪਹੁੰਚ ਕਰਕੇ ਦੇਣ ਦੀ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਲਈ ਕੋਈ ਨਵੇਂ ਟੌਪ ਕਲਾਸ ਦੇ ਖਰੇ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।